ਤੁਸੀਂ ਆਪ ਹੀ ਦੱਸੋ ਕਿ ਇਹ ਗੱਲ ਕਹਿਣੀ ਗਲਤ ਹੋਊਗੀ ਕਿ ਅਸੀਂ ਚੀਜ਼ ਹੂਬਹੂ ਫੋਟੋ ਦੇ ਵਰਗੀ ਤਿਆਰ ਕਰ ਦਿੰਦੇ ਹਾਂ? ਇਹ ਸਾਡੀ ਆਸਟ੍ਰੇਲੀਅਨ ਸ਼ਿਪਮੈਂਟ ਦਾ ਬੈੱਡ ਹੈ, ਸਾਰਾ ਪੀਯੂ ਪਾਲਿਸ਼ ਦੇ ਵਿੱਚ ਬਣਿਆ ਗਾ। ਕਸਟਮਰ ਨੇ ਸਾਨੂੰ ਕਿਹਾ ਸੀ ਰੈਫਰੈਂਸ ਫੋਟੋ ਭੇਜ ਕੇ ਕਿ ਆਪਾਂ ਹੂਬਹੂ ਇਹੀ ਚੀਜ਼, ਇਹੀ ਬੈੱਡ ਰੈਡੀ ਕਰਨਾ ਗਾ। ਤੇ ਜੇ ਆਪਾਂ ਛੋਟੇ ਤੋਂ ਛੋਟੇ ਫੀਚਰਾਂ ਦੀ ਗੱਲ ਕਰੀਏ, ਬਿਲਕੁਲ ਫੋਟੋ ਦੇ ਨਾਲ ਲੱਗਵਾਂ ਬੈੱਡ ਹੈ। ਨੀਚੇ ਦੇ ਸਾਰੀ ਕੋਫਰ ਲਾਈਟਿੰਗ ਹੋਈ ਵੀ, LED lighting. In fact ਇਹਦੀ ਬੈਕ ਸਾਈਡ ਤੇ ਵੀ ਸਾਰੀ ਕੋਫਰ ਲਾਈਟ ਪਈ ਹੋਈ ਹੈ। ਸਾਰਨ ਨੂੰ ਤੇ ਆਪਾਂ LED strip ਤੋਂ ਬਿਨਾ ਕੱਲੀ ਗੋਲਡਨ ਪੱਟੀ ਦੇ ਕੇ ਵੀ ਸਾਰ ਸਕਦੇ ਸੀ, ਪਰ ਜੇ ਚੀਜ਼ ਪਰਫੈਕਟ ਐਕੂਰੇਟ ਫੋਟੋ ਦੇ ਵਰਗੀ ਤਿਆਰ ਕਰਨੀ ਹੈ ਤੇ ਉਹਦੇ ਵਾਂਗੂ ਹੀ ਸਾਰੀ LED ਸਟ੍ਰਾਈਪਿੰਗ ਇਹਦੇ ਵਿੱਚ ਪਾਈ ਹੋਈ ਹੈ ਤੇ ਬਲੈਕ ਤੇ ਉਸ ਤਰ੍ਹਾਂ ਦੀ ਫੈਬਰਿਕ ਲੱਗਿਆ ਹੋਇਆ ਹੈਗਾ ਜੋ ਕਿ ਰੈਫਰੈਂਸ ਫੋਟੋ ਦੇ ਵਿੱਚ ਸੀ। ਜੇ ਆਪਾਂ ਸਾਈਡ ਟੇਬਲ ਦੀ ਗੱਲ ਕਰੀਏ, ਸਾਈਡ ਟੇਬਲ ਵੀ ਬਹੁਤ ਫੈਂਸੀ ਤੇ ਬਹੁਤ ਹੈਵੀ ਸਾਈਡ ਟੇਬਲ ਬਣੇ ਹੋਏ ਨੇ। ਸਾਰੇ ਪੀਯੂ ਫਿਨਿਸ਼ ਦੇ ਵਿੱਚ ਬੈੱਡ ਬਣਿਆ ਹੋਏਗਾ। ਜਿਹੜੇ ਇਹਦੇ ਪਾਵੇਂ ਵਗੈਰਾ ਲੱਗੇ ਹੋਏ ਨੇ, ਇਹ ਸਾਰੇ ਸਾਗਵਾਨ ਦੇ ਪਾਵੇਂ ਪੀਯੂ ਪਾਲਿਸ਼ ਕੀਤੇ ਹੋਏ ਨੇ। ਤੇ ਜਿਹੜਾ ਬੈੱਡ ਬਣਿਆਗਾ, ਇਹ ਆਸਟ੍ਰੇਲੀਅਨ ਸੁਪਰ ਕਿੰਗ ਸਾਈਜ਼ ਬਣਿਆ, ਜੋ ਆਸਟ੍ਰੇਲੀਆ ਦਾ ਤਕਰੀਬਨ 80 ਇੰਚ ਬਾਈ 80 ਇੰਚ ਦਾ ਸੁਪਰ ਕਿੰਗ ਸਾਈਜ਼ ਚੱਲਦਾ ਹੈ, ਸੁਪਰ ਕਿੰਗ ਸਾਈਜ਼ ਬਣਿਆ। ਤੇ ਬੈੱਡ ਜੋ ਹਾਈਡ੍ਰੋਲਿਕ ਲਿਫਟ ਹੈ, ਇਹ ਸਾਰਾ ਇਕੱਠਾ ਲਿਫਟ ਹੋ ਜਾਊਗਾ ਬੈੱਡ। ਇਹ ਹਜੇ ਇਹਦੀ ਫਿਟਿੰਗ ਕਰਨੀ ਬਾਕੀ ਹੈ ਹਾਈਡ੍ਰੋਲਿਕ ਦੀ, ਪਰ ਇਹ ਹਾਈਡ੍ਰੋਲਿਕ ਲਿਫਟ ਬੈੱਡ ਹੈ। ਜੇ ਤੁਸੀਂ ਵੀ ਐਦਾਂ ਦੇ ਘੈਂਟ ਘੈਂਟ ਡਿਜ਼ਾਈਨ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਮਤਲਬ ਸਿੰਪਲ ਤੋਂ ਹਟ ਕੇ ਜਿੰਨਾ ਮਰਜ਼ੀ ਡਿਫਿਕਲਟ ਤੋਂ ਔਖੇ ਤੋਂ ਔਖਾ ਚੀਜ਼ ਹੋਵੇ, ਇੱਕ ਤਾਂ ਉਹ ਚੀਜ਼ ਪੈਸਾ ਵੀ ਜ਼ਰੂਰ ਲੈਂਦੀ ਹੈ ਤੇ ਉਹ ਚੀਜ਼ ਟਾਈਮ ਵੀ ਜ਼ਰੂਰ ਲੈਂਦੀ ਹੈ। ਸਾਨੂੰ ਦੋ ਚੀਜ਼ਾਂ ਚਾਹੀਦੀਆਂ ਹੋਣਗੀਆਂ ਵੀ ਚੀਜ਼ ਪੂਰੀ ਐਕੂਰੇਟ ਤਿਆਰ ਕਰਕੇ ਦੇ ਦਾਂਗੇ ਤੁਹਾਡੇ ਸਾਹਮਣੇ, ਹੂਬਹੂ ਉਦਾਂ ਹੀ ਚੀਜ਼ ਪੇਸ਼ ਕਰਕੇ ਦੇ ਦਾਂਗੇ। ਜਿਵੇਂ ਥੋੜ੍ਹੇ ਜਿਹੇ ਸਿੰਪਲ ਡਿਜ਼ਾਈਨ ਹੁੰਦੇ ਨੇ, ਓਬਵੀਅਸ ਜਿਹੀ ਗੱਲ ਹੈ, ਕੋਸਟਿੰਗ ਵੀ ਉਹਨਾਂ ਦੀ ਘੱਟ ਹੁੰਦੀ ਹੈ ਤੇ ਉਹ ਟਾਈਮ ਵੀ ਬਹੁਤ ਘੱਟ ਲੈਂਦੇ ਨੇ। ਐਦਾਂ ਦੀ ਜੋ ਸ਼ਾਨਦਾਰ ਚੀਜ਼ ਆਪਾਂ ਰੋਜ਼-ਰੋਜ਼ ਨਹੀਂ ਤਿਆਰ ਹੁੰਦੀ, ਜੋ ਚੀਜ਼ ਤਿਆਰ ਕਰਨੀ ਹੈ ਤੇ ਥੋੜ੍ਹੀ ਜਿਹੀ ਕੋਸਟਲੀ ਵੀ ਚਲੀ ਜਾਂਦੀ ਹੈ ਤੇ ਟਾਈਮ ਵੀ ਲੈਂਦੀ ਹੈ। ਜਦੋਂ ਟਾਈਮ ਲਊਗੀ, ਲੇਬਰ ਜ਼ਿਆਦਾ ਪਊਗੀ ਤਾਂ ਕੋਸਟਲੀ ਹੋਊ। ਤੇ ਹੋਰ ਵੀ ਛੋਟੀ ਤੋਂ ਛੋਟੀ ਆਪਾਂ ਚੀਜ਼ ਦੀ ਗੱਲ ਕਰੀਏ, LED lighting ਸਾਰੇ ਬੈੱਡ ਤੇ ਆ ਗਈ। ਸਾਰੇ ਬੈੱਡ ਪ੍ਰੋਪਰ ਲੁਕਿੰਗ ਗਲਾਸ ਦੇ ਵਿੱਚ ਇਹ ਬੈੱਡ ਬਣਿਆ ਹੋਇਆ, ਹਾਈਡ੍ਰੋਲਿਕ ਲਿਫਟ ਬੈੱਡ ਹੈ, ਆਮ ਸਾਈਜ਼ ਦੇ ਨਾਲੋਂ ਵੱਡਾ ਬੈੱਡ ਹੈ। ਜੇ ਮਹਿੰਗਾ ਕਹਿਣਾ ਗਾ ਮੈਂ, ਆਏਂ ਨਹੀਂ ਹੈਗਾ ਕਿ ਬੰਦਾ ਲੈਣ ਲੱਗੇ ਵੀ ਜੇ ਡਿਜ਼ਾਈਨ ਪਸੰਦ ਆ ਗਿਆ ਸੋਚੂਗਾ। ਇਹ ਮੇਰੇ ਹਿਸਾਬ ਨਾਲ ਜਿਹੜਾ ਬੈੱਡ ਹੋਊਗਾ ਅਪਰੋਕਸ 60 ਤੋਂ 65,000 ਰੁਪਏ ਦੀ ਰੇਂਜ ਦੇ ਵਿੱਚ ਅਸੀਂ ਕਸਟਮਰ ਨੂੰ ਇਹ ਬੈੱਡ ਦਿੱਤਾ ਹੋਇਆ ਹੈਗਾ। ਜੇ ਆਪਾਂ ਇਹਦੇ ਵਿੱਚ ਕੁਝ ਵਧਾਉਣਾ ਗਾ ਤਾਂ ਪ੍ਰਾਈਸ ਵਗੈਰਾ ਵੱਧ ਵੀ ਸਕਦਾ। ਜੇ ਕੁਝ ਘਟਾਉਣਾ, ਸਪੋਜ਼ ਤੁਸੀਂ ਹਾਈਡ੍ਰੋਲਿਕ ਘਟਾਉਣਾ ਤਾਂ ਸਿੱਧੇ ਤੋਂ ਸਿੱਧਾ 5000 ਰੁਪਏ ਤੁਹਾਡਾ ਬਚ ਜੂ, 5000 ਰੁਪਏ ਤੁਹਾਡਾ, ਸੌਰੀ, ਘਟ ਜੂਗਾ ਜੇ ਤੁਸੀਂ ਇਸ ਤਰ੍ਹਾਂ ਦਾ ਬੈੱਡ ਰੈਡੀ ਕਰਨਾ ਗਾ। ਜੇ ਤੁਸੀਂ ਹੋਰ ਵੀ ਇਨਫੋਰਮੇਸ਼ਨ ਲੈਣੀ ਹੈ ਜਾਂ ਤੁਸੀਂ ਬਾਹਰਲੇ ਦੇਸ਼ਾਂ ਦੇ ਵਿੱਚ ਬੈਠੇ ਹੋ, ਜੇ ਤੁਸੀਂ ਇਸ ਤਰ੍ਹਾਂ ਦਾ ਘੈਂਟ ਘੈਂਟ ਫਰਨੀਚਰ ਬਹੁਤ ਹੀ ਲਿਮਟਿਡ ਪੈਸਿਆਂ ਦੇ ਵਿੱਚ ਤੇ 0% ਡੈਮੇਜ ਦੇ ਨਾਲ ਆਪਦੇ ਘਰ ਮੰਗਵਾਉਣਾ ਗਾ, ਜਾਂ ਤੁਸੀਂ ਇੰਡੀਆ ਦੇ ਵਿੱਚ ਬੈਠੇ ਹੋ, ਤੁਸੀਂ ਫਰਨੀਚਰ ਮੰਗਵਾਉਣਾ ਗਾ, ਤੁਸੀਂ BARNALA WOODS ਨੂੰ ਸਾਡੇ ਮੋਬਾਈਲ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜਾਂ ਸਾਡੇ ਸ਼ੋਰੂਮ BARNALA WOODS ਤੇ ਵਿਜ਼ਿਟ ਕਰ ਸਕਦੇ ਹੋ। ਸਾਡਾ ਐਡਰੈਸ ਹੈ New Bus Stand Road, opposite Prem Pradhan Market, Barnala. ਸਤਿ ਸ਼੍ਰੀ ਅਕਾਲ ਜੀ।